ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਗੁਰਜੰਗ ਸਿੰਘ, ਪ੍ਰਧਾਨ Udam Club Jaito, ਜਿਸ ਦਾ ਸਲੋਗਨ ਹਰ ਮਨੁੱਖ ਲਾਵੇ ਇੱਕ ਰੁੱਖ ਤਹਿਤ ਜੈਤੋ ਸ਼ਹਿਰ ਤੇ ਆਸ-ਪਾਸ ਦੇ ਇਲਾਕਿਆਂ ਨੂੰ ਹਰਾ ਭਰਾ ਬਣਾਉ- ਬਣਾਉਣ ਦਾ ਤਹੱਈਆ ਲੈ ਕੇ ਇਹ ਕਲੱਬ ਹਰ ਰੋਜ਼ ਆਪਣੀਆਂ ਬੁਲੰਦੀਆਂ ਵੱਲ ਅੱਗੇ ਵਧ ਰਿਹਾ ਹੈ। ਇਸ ਨੇ ਇੱਕ ਤਹੱਈਆ ਕੀਤਾ ਹੈ ਕਿ ਜੈਤੋ ਇਲਾਕੇ ਵਾਸਤੇ ਤੇ ਜੈਤੋ ਦੇ ਆਸ-ਪਾਸ ਦੇ ਏਰੀਏ ਵਾਸਤੇ ਇੱਕ ਪੌਦਿਆਂ ਦੀ ਬਹੁਤ ਵੱਡੀ ਨਰਸਰੀ, ਇੱਕ ਲੱਖ ਪੌਦੇ ਦੇ ਲਗਭਗ ਤਿਆਰ ਕਰਨ ਦਾ ਇੱਕ ਸਾਲ ਦੇ ਵਿੱਚ ਟਾਰਗੇਟ ਲਿਆ ਹੈਗਾ। ਇਸ ਤਹਿਤ ਅਸੀਂ ਪੌਦੇ ਤਿਆਰ ਕਰ ਰਹੇ ਹਾਂ ਤੇ ਵੱਖ-ਵੱਖ ਸਮਾਗਮਾਂ, ਭੋਗਾਂ, ਜਨਮ ਦਿਨ ਤੇ ਪੌਦੇ ਲਾ ਕੇ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ। ਇਸੇ ਲੜੀ ਤਹਿਤ ਅੱਜ ਅਸੀਂ ਤੁਲਸੀ ਬਾਰੇ ਆਮ ਲੋਕਾਂ ਤੇ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਦੇ ਹੋਏ ਇਸ ਬਾਰੇ ਜਾਗਰਤ ਕਰਾਂਗੇ। ਤੁਲਸੀ ਸਾਡਾ ਇੱਕ ਬਹੁਤ ਮਹੱਤਵਪੂਰਨ ਛੋਟੀ ਜਿਹੀ ਜੜੀ ਬੂਟੀ, ਡੇਢ ਤੋਂ ਦੋ ਫੁੱਟ ਪੌਦਾ ਜਿਹੜੇ ਹਾਈਟ ਦਾ ਹੈਗਾ। ਇਹਦੀਆਂ ਪੰਜ ਕਿਸਮਾਂ ਜਿਹੜੀਆਂ ਸਾਡੀਆਂ ਆਮ ਸਾਨੂੰ ਮਿਲਦੀਆਂ ਜਿਹੜੀਆਂ ਸਾਡੇ ਇਲਾਕੇ ਦੇ ਵਿੱਚ। ਸਭ ਤੋਂ ਪਹਿਲਾਂ ਹੈਗੀ ਹੈ ਰਾਮ ਤੁਲਸੀ, ਸ਼ਾਮ ਤੁਲਸੀ, ਵਣ ਤੁਲਸੀ, ਮਿੱਠੀ ਤੁਲਸੀ ਤੇ ਕ੍ਰਿਸ਼ਨਾ ਜਿਹਨੂੰ ਕਹਿੰਦੇ ਹੈਗੇ, ਉਹ ਕਿਸਮਾਂ ਸਾਡੀਆਂ ਜਿਹੜੀਆਂ ਇੱਥੇ ਮਿਲਦੀਆਂ। ਪਰ ਸਭ ਤੋਂ ਵੱਧ ਸਾਡੇ ਕੋਲੇ ਆਮ ਜਿਹੜੇ ਸਾਡੇ ਘਰਾਂ 'ਚ ਵਰਤੀ ਜਾਣ ਵਾਲੀ ਹੈ, ਉਹ ਰਾਮ ਤੇ ਸ਼ਾਮ ਦੋ ਤੁਲਸੀਆਂ ਜਿਹੜੀਆਂ ਅਸੀਂ ਵਰਤਦੇ ਹੈਗੇ। ਜੰਗਲੀ ਤੁਲਸੀ ਹੈ ਜਿਹੜੀ ਸਾਡੇ ਪਹਾੜੀ ਏਰੀਏ ਦੇ ਵਿੱਚ ਮਿਲਦੀ ਹੈਗੀ, ਪਰ ਅਸੀਂ ਸਾਨੂੰ ਦੋ ਤੁਲਸੀਆਂ ਮਿਲਣ ਕਰਕੇ ਅਸੀਂ ਇਹਨਾਂ ਤੋਂ ਫਾਇਦਾ ਉਠਾ ਸਕਦੇ ਹਾਂ। ਆਪਦੀਆਂ ਬਿਮਾਰੀਆਂ, ਆਪਦੀ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਸਾਨੂੰ ਇਹਨਾਂ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਜੇ ਅਗਰ ਕਿਸੇ ਨੂੰ ਕੋਈ ਬੁਖਾਰ ਹੈ, ਖੰਘ ਹੈ ਜਾਂ ਕਿਸੇ ਕਿਸਮ ਦੀ ਕੋਈ ਤਕਲੀਫ ਹੈ, ਤਾਂ ਇਸ ਨੂੰ ਪਾਣੀ 'ਚ ਉਬਾਲ ਕੇ ਜਾਂ ਦੁੱਧ 'ਚ ਪਾ ਕੇ ਜਾਂ ਚਾਹ 'ਚ ਪਾ ਕੇ ਇਹਦੇ 'ਚ ਅਸੀਂ ਇਹਨੂੰ ਲੈ ਸਕਦੇ ਹਾਂ। ਬਹੁਤ ਤਕੜਾ ਸਾਡਾ ਐਂਟੀਬਾਇਓਟਿਕ ਹੈ। ਜੇ ਅਗਰ ਅਸੀਂ ਰੂਟੀਨ ਦੇ ਵਿੱਚ ਇਹਨੂੰ ਵਰਤੀਏ ਤਾਂ ਸਾਨੂੰ ਕਦੇ ਵੀ ਬੁਖਾਰ, ਖੰਘ, ਜ਼ੁਕਾਮ ਸਰਦੀ ਦੇ ਵਿੱਚ ਨਹੀਂ ਹੁੰਦਾ ਗਾ। ਜੇ ਅਸੀਂ ਇਸ ਦੇ ਦੂਸਰੇ ਪੱਖ ਤੋਂ ਜਾਣੀਏ ਤਾਂ ਸਾਨੂੰ ਇਹ ਆਕਸੀਜਨ ਦੀ ਪੂਰਤੀ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਦਿੰਦਾ ਹੈ, ਜਿਹੜੇ ਕਿ ਸਾਡੇ ਵੱਡੇ ਰੁੱਖਾਂ ਦੇ ਵਿੱਚ ਪਿੱਪਲ ਦਿੰਦਾ ਹੈਗਾ ਤੇ ਛੋਟੇ ਰੁੱਖਾਂ ਦੇ ਵਿੱਚ ਸਾਨੂੰ ਤੁਲਸੀ ਹੈ ਜਿਹੜੀ ਆਕਸੀਜਨ ਪੂਰੀ ਕਰਦੀ ਹੈ। ਸਾਡੇ ਕੋਠੀ ਕਲਚਰ ਨੇ, ਸਾਡੇ ਕਮਰੇ ਬੰਦ, ਹਵਾ ਬਾਹਰਲੀ ਆਕਸੀਜਨ ਸਾਡੇ ਅੰਦਰ ਨਹੀਂ ਪਹੁੰਚਦੀ, ਤਾਂ ਉਸ ਦਾ ਖਿਆਲ ਰੱਖਦੇ ਹੋਏ ਸਾਨੂੰ ਗਮਲੇ ਦੇ ਵਿੱਚ ਤੁਲਸੀ ਲਾ ਕੇ ਉਸ ਬੈੱਡਰੂਮ ਦੇ ਵਿੱਚ ਰੱਖੋ ਜਿੱਥੇ ਅਸੀਂ ਸੌਣਾ ਹੁੰਦਾ ਹੈ। ਛੋਟੇ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਜਿਹੜੇ ਕਿ ਬਿਮਾਰ ਜਾਂ ਬਿਰਧ ਅਵਸਥਾ ਦੇ ਵਿੱਚ ਹੈ ਜਾਂ ਜਿਹੜੇ ਸਮਝ ਨਹੀਂ ਰੱਖਦੇ, ਉਹਨਾਂ ਨੂੰ ਆਕਸੀਜਨ ਦੀ ਬਹੁਤ ਲੋੜ ਹੁੰਦੀ ਹੈ। ਉਹ ਪੂਰੇ ਕਮਰੇ ਦੀ ਆਕਸੀਜਨ ਨੂੰ ਮੇਨਟੇਨ ਕਰਦਾ ਹੈਗਾ, ਤਾਂ ਸਾਨੂੰ ਇਹ ਕਮਰੇ ਦੇ ਵਿੱਚ ਰੱਖ ਕੇ ਉਸ ਦੀ ਪੂਰਤੀ, ਆਕਸੀਜਨ ਦੀ ਪੂਰਤੀ ਵਾਸਤੇ ਸਾਨੂੰ ਇਹ ਰੱਖਣਾ ਬਹੁਤ ਜ਼ਰੂਰੀ ਹੈਗਾ।
ਜੇਕਰ ਅਸੀਂ ਵਿਰਾਸਤ ਦੀ ਗੱਲ ਕਰੀਏ ਤਾਂ ਸਾਡੇ ਵਿਹੜਿਆਂ ਦੇ ਵਿੱਚ ਵਿਰਾਸਤ ਸਮੇਂ ਦੇ ਵਿੱਚ ਇੱਕ ਪੌਦਾ ਤੁਲਸੀ ਦਾ ਸਾਡੇ ਵਿਹੜੇ ਦੇ ਵਿੱਚ ਲਾਇਆ ਜਾਂਦਾ ਸੀ, ਜਿਹੜਾ ਸਾਡੇ ਘਰ ਦੀ ਪੂਰੀ ਆਕਸੀਜਨ ਦੀ ਪੂਰਤੀ ਕਰਦਾ ਸੀ ਅਤੇ ਨਾਲ ਨਾਲ ਸਾਡੇ ਜਿਹੜੀ ਏਅਰ ਪਿਊਰੀਫਿਕੇਸ਼ਨ ਦਾ ਕੰਮ ਵੀ ਕਰਦਾ ਸੀਗਾ। ਪਰ ਹੌਲੀ ਹੌਲੀ ਕੋਠੀ ਕਲਚਰ ਨੇ, ਸਾਡੇ ਵਿਕਾਸ ਨੇ ਸਾਡੇ ਤੋਂ ਇਹ ਪੌਦੇ ਬਹੁਤ ਦੂਰ ਹੁੰਦੇ ਗਏ। ਕੁਛ ਕੁ ਥੋੜ੍ਹੀ ਜਿਹੀ ਕੈਟਾਗਰੀ ਹੈ ਜਿਹੜੀ ਕਿ ਇਹਨੂੰ ਸੰਭਾਲ ਕੇ ਰੱਖੀ ਹੈ, ਉਹ ਵੀ ਇੱਕ ਧਾਰਮਿਕ ਆਸਥਾ ਨਾਲ ਇਹਨਾਂ ਨੂੰ ਪਾਲ ਰਹੇ ਹੈ, ਜਿਹੜੇ ਕਿ ਸਿਰਫ ਉਹਨੂੰ ਪੂਜਣਾ ਅਤੇ ਉਹਦੇ ਵਿਆਹ ਕਰਨਾ ਅਤੇ ਉਹਦੇ ਰਸਮਾਂ ਰੀਤ ਰਿਵਾਜ ਉਹਦੀ ਪੂਜਾ ਕਰਦੇ ਹੈਗੇ, ਜੋ ਕਿ ਉਹਨਾਂ ਦੇ ਉਹ ਉਹ ਵੀ ਇੱਕ ਬਹੁਤ ਵਧੀਆ ਤਰੀਕਾ, ਚਲੋ ਕਿਸੇ ਤਰਕੇ ਸੰਭਾਲਦੇ ਹੈਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹਨਾਂ ਦਾ ਵਿਆਹ ਕਰਨ ਦਾ ਜਿਹੜਾ ਵਿਆਹ ਕਰਦੇ ਹੈ ਉਹਦਾ ਕੀ ਤਰਕ ਹੈਗਾ। ਵਿਆਹ ਦੀ ਡੇਟ ਹੈ ਜਿਹੜੀ ਉਹ ਪੱਚੀ ਦਸੰਬਰ ਪੂਰੇ ਪੰਜਾਬ, ਪੂਰੇ ਭਾਰਤ ਦੇ ਵਿੱਚ ਇਹਦੀ ਨਿਸ਼ਚਿਤ ਕੀਤੀ ਗਈ ਹੈ, ਜਿਹੜੀ ਕਿ ਇੱਕੇ ਦਿਨ ਇਸ ਦਾ ਜਿਹੜਾ ਵਿਆਹ ਹੈ ਜਿਹੜਾ ਉਹ ਕੀਤਾ ਜਾਂਦਾ ਹੈਗਾ ਤਰਕ ਦੇ ਵਿਗਿਆਨ ਵਿਗਿਆਨਿਕ ਤੌਰ ਦੇ ਤੌਰ 'ਤੇ। ਕਿਉਂ ਕਿ ਪੱਚੀ ਦਸੰਬਰ ਤੋਂ ਬਾਅਦ ਸਾਡੀ ਠੰਡ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ, ਇਹ ਪੌਦਾ ਠੰਡ ਨਾਲ ਮਰ ਜਾਂਦਾ ਹੈ। ਇਹਨੂੰ ਬਚਾਉਣ ਵਾਸਤੇ ਢੱਕਣਾ ਬਹੁਤ ਜ਼ਰੂਰੀ ਹੈ। ਜਾਲੀ ਨੁਮਾ ਕੱਪੜਾ, ਬੋਰੀ, ਕੋਈ ਵੀ ਚੀਜ਼ ਹੈ ਜਿਹੜੀ ਤਰਪਾਲ, ਤੁਸੀਂ ਉਹਦੇ ਨਾਲ ਇਹਨੂੰ ਢੱਕ ਦਿਓ ਤਾਂ ਤੁਸੀਂ ਪੂਰਾ ਸਰਦੀ ਦੇ ਸਮੇਂ ਦੇ ਵਿੱਚ ਇਹਦਾ ਲਾਭ ਉਠਾ ਸਕਦੇ ਹੋਗੇ। ਕਿ ਸਾਨੂੰ ਇਹਦੇ ਪੱਤੇ ਚਾਹੀਦੇ ਹੁੰਦੇ ਹੈ ਤਾਂ ਪੱਤਿਆਂ ਦੀ ਵਰਤੋਂ ਕਰਕੇ ਅਸੀਂ ਆਪਦੇ ਜਿਹੜੇ ਬਿਮਾਰੀਆਂ ਨੂੰ ਦੂਰ ਕਰ ਸਕਦੇ ਹਾਂ, ਆਪਦੀ ਜਿਹੜੀ ਆਕਸੀਜਨ ਦੀ ਪੂਰਤੀ ਵੀ ਕਰ ਸਕਦੇ ਹੈਗੇ। ਇਸ ਦੇ ਨਾਲ ਜਿਹੜਾ ਬੁਖਾਰ ਜਾਂ ਹੋਰ ਬਿਮਾਰੀਆਂ ਤੋਂ ਇਹਨਾਂ ਨੂੰ ਲਿਆ ਜਾਂਦਾ ਹੈ ਤਾਂ ਇਸ ਦੇ ਪੱਤੇ ਸੁਕਾ ਕੇ, ਜਿੰਨੇ ਤੁਸੀਂ ਪੱਤੇ ਸੁਕਾ ਕੇ ਇਹਨਾਂ ਨੂੰ ਵਰਤੋਗੇ ਤਾਂ ਉਹਨਾਂ ਦਾ ਵੱਧ ਅਸਰ ਤੁਹਾਨੂੰ ਦਿਖਾਈ ਦਿੰਦਾ ਹੈਗਾ। ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਸਾਰੇ ਇਹਨੂੰ ਵਰਤਣ, ਇਹਨੂੰ ਰੱਖਣ, ਆਪਦੇ ਘਰ ਦੇ ਵਿੱਚ ਰੱਖਣ। ਅਗਲਾ ਉਪਰਾਲਾ ਸਾਡੇ ਕਲੱਬ ਵੱਲੋਂ ਹੈ ਕਿ ਅਸੀਂ ਸ਼ਹਿਰ ਨਿਵਾਸੀਆਂ ਨੂੰ ਹਰ ਘਰ ਦੇ ਵਿੱਚ ਇਹ ਪੌਦਾ ਦੇਣ ਜਾ ਰਹੇ ਹਾਂ। ਇੱਕ ਉਪਰਾਲਾ ਹੈ ਅਤੇ ਛੇਤੀ ਹੀ ਇਹ ਅਸੀਂ ਸ਼ੁਰੂ ਕਰਕੇ ਇਹਨੂੰ ਦੇਵਾਂਗੇ ਅਤੇ ਇਹਨੂੰ ਸੰਭਾਲੋ, ਇਹਦੀ ਪੂਜਨ ਤੱਕ ਹੀ ਨਾ ਸੀਮਿਤ ਨਾ ਰੱਖੋ, ਇਹਨੂੰ ਵਰਤੋ, ਦਵਾਈ ਦੇ ਤੌਰ 'ਤੇ ਵਰਤੋ। ਪਰ ਇੱਕ ਇਹਦੇ 'ਚ ਮੈਂ ਤੁਹਾਨੂੰ ਸਾਵਧਾਨੀ ਜਿਹੜੀ ਜ਼ਰੂਰੀ ਹੈਗੀ ਇਸ ਬਾਰੇ ਜੀ ਜਾਣਕਾਰੀ ਸਾਨੂੰ ਨਹੀਂ ਹੈਗੀ ਕਿ ਇਹਨੂੰ ਕਦੇ ਵੀ ਇਹਦਾ ਪੱਤਾ ਤੋੜ ਕੇ ਮੂੰਹ 'ਚ ਨਹੀਂ ਪਾਉਣਾ। ਇਹਦੇ ਵਿੱਚ ਮਰਕਰੀ ਤੱਤ ਹੁੰਦਾ ਜਿਹੜਾ ਕਿ ਦੰਦਾਂ ਦਾ ਵੈਰੀ ਹੈ ਅਤੇ ਦੰਦਾਂ ਦਾ ਨੁਕਸਾਨ ਸਾਡਾ ਕਰ ਸਕਦਾ ਹੈਗਾ। ਇਸ ਨੂੰ ਪਾਣੀ 'ਚ ਪਾ ਲਓ, ਦੁੱਧ 'ਚ ਪਾ ਲਓ, ਚਾਹ 'ਚ ਪਾ ਲਓ, ਤਾਂ ਉਸ ਨੂੰ ਅਸੀਂ ਇਸ ਤਰ੍ਹਾਂ ਦਾ ਵਰਤ ਸਕਦੇ ਹਾਂ। ਜੇ ਅਗਰ ਇਹਦਾ ਬੀ ਹੈ, ਬੀ ਨੂੰ ਵੀ ਤੁਸੀਂ ਸੰਭਾਲ ਕੇ ਰੱਖ ਲਿਆ ਤਾਂ ਉਹਨੂੰ ਵਰਤ ਕੇ ਵੀ ਤੁਸੀਂ ਇਸ ਦੀ ਆਪਦੇ ਰੋਗਾਂ ਦੀ ਦੂਰ ਕਰ ਸਕਦੇ ਹੋ ਰੋਗਾਂ ਨੂੰ। ਸੋ ਇੰਨਾ ਕੁ ਹੀ ਜਾਣਕਾਰੀ ਦਿੰਦਾ ਹੋਇਆ ਧੰਨਵਾਦ ਜੀ।